ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਅੱਜ ਮੁਕਤ ਜਾਤੀ ਦੇ ਬਹੁਤ ਹੀ ਖਾਸ ਖਾਸ ਜੋ ਕਰੀਮ ਕਹੀ ਜਾ ਸਕਦੀ ਹੈ, ਸਾਡੀ ਕੰਪਨੀ ਬਾਗ ਵਿਖੇ ਮੀਟਿੰਗ ਹੋਈ ਔਰ ਭਗਵੰਤ ਮਾਨ ਨੇ, ਜੋ ਆਮ ਪਾਰਟੀ ਦੀ ਸਰਕਾਰ ਹੈ, ਜਿਹਨੂੰ ਅਸੀਂ ਬਹੁਤ ਹੀ ਹੱਲੇ ਦੇ ਨਾਲ ਵੋਟਾਂ ਪਾਈਆਂ ਸੀ ਤੇ ਬਹੁਤ ਹੀ ਬਹੁਮਤ ਦੇ ਵਿੱਚ ਜਿਤਾਇਆ ਸੀ, ਉਹਨਾਂ ਨੇ ਸਾਡੇ ਸਮਾਜ ਨਾਲ ਬਹੁਤ ਹੀ ਵੱਡਾ ਧੋਖਾ ਕੀਤਾ ਹੈ। ਜਦੋਂ ਕਿ ਪਿਛਲੀਆਂ ਸਰਕਾਰਾਂ ਨੇ ਦੋ ਹਜ਼ਾਰ ਇੱਕ ਤੋਂ ਲੈ ਕੇ ਮੁਕਤ ਜਾਤੀ ਦੇ ਬੱਚਿਆਂ ਨੂੰ ਵਧੀਆ ਨੌਕਰੀਆਂ ਜੋ ਐਸਸੀ ਸਪੋਰਟਸ ਦੀਆਂ ਤੇ ਐਸਸੀ ਐਕਸ ਸਰਵਿਸਮੈਨ ਦੀਆਂ ਵੱਧ ਜਾਂਦੀਆਂ ਸੀ, ਉਹ ਸਾਡੇ ਬੱਚਿਆਂ ਨੂੰ ਮਿਲ ਜਾਂਦੀਆਂ ਸਨ। ਪਰ ਇਸ ਆਮ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਨੇ ਸੱਤ ਨੌ ਦੋ ਹਜ਼ਾਰ ਬਾਈ ਨੂੰ ਉਹ ਜੋ ਨੋਟੀਫਿਕੇਸ਼ਨ ਦੋ ਹਜ਼ਾਰ ਇੱਕ ਦੇ ਵਿੱਚ ਅਕਾਲੀ ਸਰਕਾਰ ਨੇ ਜਾਰੀ ਕੀਤਾ ਸੀ ਤੇ ਕਾਂਗਰਸ ਸਰਕਾਰ ਨੇ ਉਸ ਦੇ ਵਿੱਚ ਬਹੁਤ ਵੱਡੀ ਸੋਧ ਕਰਕੇ ਸਾਨੂੰ ਉਹ ਵਧੀਆਂ ਘਟੀਆਂ ਨੌਕਰੀਆਂ ਜੋ ਸਾਡੇ ਬੱਚਿਆਂ ਨੂੰ ਮਿਲ ਜਾਂਦੀਆਂ ਸਨ, ਪਰ ਭਗਵੰਤ ਮਾਨ ਨੇ ਸਾਡੇ ਲੋਕਾਂ ਦੀ ਗਰੀਬੀ ਦਾ ਫਾਇਦਾ ਚੁੱਕਦੇ ਹੋਏ ਸਾਡੇ ਸਮਾਜ ਤੇ ਬਹੁਤ ਹੀ ਵੱਡਾ ਕੁਹਾੜਾ ਮਾਰਿਆ, ਜੋ ਬਹੁਤ ਹੀ ਵੱਡਾ ਇੱਕ ਧੋਖਾ ਕੀਤਾ ਸਾਡੇ ਬੱਚਿਆਂ ਦੇ ਨਾਲ। ਕਿਉਂਕਿ ਇਹ ਸਰਕਾਰ ਨੂੰ ਇਹ ਜ਼ਰੂਰ ਦਿਸ ਰਿਹਾ ਹੋਵੇਗਾ ਕਿ ਜਦੋਂ ਦਾ ਨੋਟੀਫਿਕੇਸ਼ਨ ਇਹਨਾਂ ਨੇ ਵਾਪਸ ਲਿਆ ਹੈ, ਅਸੀਂ ਬਹੁਤ ਜ਼ਿਆਦਾ ਗਰੀਬ ਲੋਕ ਹਾਂ, ਅਸੀਂ ਸੜਕਾਂ ਨਹੀਂ ਰੋਕ ਸਕਦੇ, ਰੇਲਾਂ ਨਹੀਂ ਰੋਕ ਸਕਦੇ, ਬੱਸਾਂ ਨਹੀਂ ਰੋਕ ਸਕਦੇ। ਪਰ ਜੋ ਇਹ ਚੌਵੀ ਦੀ ਐਮਪੀ ਦੀ ਇਲੈਕਸ਼ਨ ਹੈ, ਇਸ ਦੇ ਪਹਿਲਾਂ ਪਹਿਲਾਂ ਜੇ ਇਹ ਨੋਟੀਫਿਕੇਸ਼ਨ ਭਗਵੰਤ ਮਾਨ ਜੀ ਵਾਪਸ ਦੁਬਾਰਾ ਜਾਰੀ ਕਰ ਦਿੰਦੇ ਨੇ ਉਸੇ ਤਰੀਕ ਤੋਂ, ਤਾਂ ਅਸੀਂ ਪਹਿਲੇ ਦੀ ਤਰ੍ਹਾਂ ਹੀ ਉਤਸ਼ਾਹ ਦੇ ਨਾਲ ਇਹਨਾਂ ਨੂੰ ਵੋਟਾਂ ਪਾਵਾਂਗੇ। ਤੇ ਜੇਕਰ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਸਰਕਾਰ ਆਮ ਪਾਰਟੀ ਦੀ, ਤਾਂ ਇਹ ਜੋ ਚੌਵੀ ਦੀਆਂ ਇਲੈਕਸ਼ਨਾਂ ਦੇ ਇਹਦੇ ਵਿੱਚ ਇਹਨਾਂ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਗਤਰਾਮ ਮਾਹਲਾ, ਰਾਸ਼ਟਰੀ ਪ੍ਰਧਾਨ ਸਾਂਸ ਮੱਲ ਸਾਂਸੀ ਸਮਾਜ। ਅੱਜ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇਕੱਠੇ ਹੋਏ ਹਾਂ, ਸਾਂਸੀ ਸਮਾਜ ਦੇ ਜਿੰਨੇ ਵੀ ਸਾਡੇ ਨੁਮਾਇੰਦੇ ਹਨ, ਔਰ ਇਸ ਗੱਲ ਦਾ ਫੈਸਲਾ ਕੀਤਾ ਗਿਆ ਹੈ ਕਿ ਜੋ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਸਰਕਾਰ ਨੇ ਸਾਡੇ ਨਾਲ ਜਿਹੜਾ ਸਾਨੂੰ ਅਕਾਲੀ ਸਰਕਾਰ ਵੱਲੋਂ ਤੇ ਕਾਂਗਰਸ ਸਰਕਾਰ ਵੱਲੋਂ ਦੋ ਪਰਸੈਂਟ ਕੋਟਾ ਦਿੱਤਾ ਗਿਆ ਸੀ, ਉਹ ਕੋਟਾ ਉਸਨੇ ਸੱਤ ਨੌ ਦੋ ਹਜ਼ਾਰ ਬਾਈ ਨੂੰ ਇੱਕ ਚਿੱਠੀ ਕੱਢ ਕੇ ਸਾਡੇ ਕੋਲੋਂ ਇਹ ਕੋਟਾ ਵਾਪਸ ਲੈ ਲਿਆ। ਸਾਡੀ ਇਹ ਪੰਜਾਬ ਦੇ ਵਿਮੁਕਤ ਜਾਤੀ ਜੋ ਕਬੀਲੇ ਸਨ, ਉਹਨਾਂ ਦੇ ਨਾਲ ਇਹ ਇੱਕ ਬੜਾ ਵੱਡਾ ਇੱਕ ਧੋਖਾ ਕੀਤਾ, ਸਾਡੇ ਨਾਲ ਬੇਇਨਸਾਫੀ ਕੀਤੀ ਆ, ਜੋ ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਪਰ ਇਹ ਗੱਲ ਅਸੀਂ ਜ਼ਰੂਰ ਕਹਿੰਦੇ ਆ ਇਸ ਪੰਜਾਬ ਸਰਕਾਰ ਨੂੰ, ਅਗਰ ਇਹ ਕੋਟਾ ਜਿਹੜਾ ਸਾਡਾ ਉਸੇ ਤਰ੍ਹਾਂ ਹੀ ਪਿਛਲੀ ਤਰੀਕ ਤੋਂ ਬਹਾਲ ਕੀਤਾ ਜਾਵੇ, ਜੋ ਸਾਡਾ ਇੱਕ ਸੌ ਤੇਤੀ ਪੋਸਟਾਂ ਦਾ ਬੱਚਿਆਂ ਦਾ ਜੋ ਹੱਕ ਸੀ ਉਹਨਾਂ ਨੂੰ ਵਾਪਸ ਦਿੱਤਾ ਜਾਵੇ, ਤੇ ਅਸੀਂ ਬਿਲਕੁਲ ਇਸ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵਾਂਗੇ। ਅਗਰ ਜੇ ਸਾਡਾ ਕੋਟਾ ਵਾਪਸ ਨਾ ਦਿੱਤਾ ਗਿਆ ਤੇ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ, ਉਹਨਾਂ ਦੇ ਵਿੱਚ ਇਸ ਸਰਕਾਰ ਨੂੰ ਇਹ ਨਤੀਜੇ ਭੁਗਤਣੇ ਪੈਣਗੇ। ਮੈਂ ਰਾਸ਼ਟਰੀ ਪ੍ਰਧਾਨ ਮੰਗਤਰਾਮ ਮਾਹਲਾ ਇਹ ਗੱਲ ਬਿਲਕੁਲ ਚਟਾਨ ਵਾਂਗੂ ਖੜਾ ਹੋ ਕੇ ਕਹਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਬਾਬਾ ਜੋਰਾ ਸਿੰਘ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਵੱਲਾ ਸਬਜ਼ੀ ਮੰਡੀ, ਜੋ ਕਿ ਅੱਜ ਕੰਪਨੀ ਬਾਗ ਵਿਖੇ ਸਾਰੀ ਕਰੀਮ ਇਕੱਠੀ ਹੋਈ ਆ ਸਾਂਸੀ ਸਮਾਜ ਦੀ, ਜੋ ਕਿ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਆਏ ਹੋਏ ਨੇ, ਜੋ ਕਿ ਆਪਾਂ ਨੂੰ ਇਸ ਸਮਾਜ ਨੂੰ ਜੋ ਬਚੀਆਂ ਖੁਚੀਆਂ ਬੱਚੀਆਂ ਖੁਚੀਆਂ ਜਿਹੜੀਆਂ ਆਪਣੀਆਂ ਨੌਕਰੀਆਂ, ਉਹਦੇ ਵਿੱਚੋਂ ਦੋ ਪਰਸੈਂਟ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੋਣਾਂ ਨੇ ਸਾਡੀ ਇਸ ਸਮਾਜ ਨੂੰ ਦੋ ਪਰਸੈਂਟ ਜਿਹੜੀਆਂ ਨੌਕਰੀਆਂ ਦਿੱਤੀਆਂ ਸੀ, ਉਹ ਅੱਜ ਇਸ ਭਗਵੰਤ ਮਾਨ ਨੇ ਉਹ ਜਿਹੜੇ ਦੋ ਪਰਸੈਂਟ ਕੋਟਾ ਮਿਲਿਆ ਸੀ ਸਾਨੂੰ ਬਚੇ ਖੁਚੀਆਂ ਨੌਕਰੀਆਂ ਦੇ ਵਿੱਚੋਂ, ਉਹ ਵੀ ਖੋਹ ਲਿੱਤਾ ਗਿਆ ਹੈ। ਸੋ ਉਹਦੇ ਵਾਸਤੇ ਅੱਜ ਕੰਪਨੀ ਬਾਗ ਵਿਖੇ ਸਾਰੇ ਇਕੱਠੇ ਹੋਏ ਆ। ਸੋ ਭਗਵੰਤ ਮਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਸਾਰੇ ਸਮਾਜ ਵੱਲੋਂ ਕਿ ਜਿਹੜਾ ਸਾਡਾ ਦੋ ਪਰਸੈਂਟ ਕੋਟਾ ਜਿਸ ਤਰ੍ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਨਾਂ ਨੇ ਦਿੱਤਾ ਸੀ, ਉਹ ਸਾਨੂੰ ਵਾਪਸ ਦਿੱਤਾ ਜਾਵੇ, ਕਿਉਂਕਿ ਇਹਨਾਂ ਨੇ ਖੋਹ ਲਿੱਤਾ ਹੈ। ਅਗਰ ਜੇ ਨਹੀਂ ਦਿੰਦੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਨੇ ਜੋ ਗਰੀਬਾਂ ਦੇ ਨਾਲ ਧੱਕਾ ਕੀਤਾ ਹੈ, ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਦੇ ਮੂੰਹ ਦੀ ਹਾਰ ਜਿਹੜੀ ਇਹਨਾਂ ਨੂੰ ਖਾਣੀ ਪਵੇਗੀ, ਕਿ ਜਿਸ ਤਰੀਕੇ ਨਾਲ ਆਪਣੇ ਸਮਾਜ ਨੂੰ ਗਰੀਬ ਜਿਹੜੇ ਲੋਕ ਹੈ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ, ਨਾ ਕਿ ਇਹਨਾਂ ਦੇ ਨਾਲ ਧੱਕਾ ਕਰਨਾ ਚਾਹੀਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਕਿ ਦੋ ਪਰਸੈਂਟ ਕੋਟਾ ਜਿਹੜਾ ਸੀ ਇਹ ਗਰੀਬ ਲੋਕਾਂ ਨੂੰ ਦਿੱਤਾ ਗਿਆ ਸੀਗਾ, ਅੱਜ ਇਹਨਾਂ ਨੇ ਖੋਹਿਆ ਗਿਆ ਹੈ। ਸੋ ਭਗਵੰਤ ਮਾਨ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਗਰੀਬ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ, ਨਹੀਂ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਹਾਰ ਖਾਣੀ ਪਵੇਗੀ। ਦਾਸ ਇੰਨੀਆਂ ਕੁ ਬੇਨਤੀਆਂ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੋਕੁਲ ਸਿੰਘ।
ਮੈਂ ਇਸ ਆਪਣੇ ਸਮਾਜ ਦੇ ਨਾਲ ਜੁੜਿਆ ਹੋਇਆ ਹਾਂ, ਪਹਿਲਾਂ ਤੋਂ ਵੀ ਜੁੜਿਆ ਸੀ। ਸਾਡੇ ਇਸ ਸਮਾਜ ਦੇ ਵਿੱਚ ਸੱਤ ਕਾਸਟਾਂ ਨੇ ਜਿਹੜੀਆਂ ਸ਼ਡਿਊਲ ਟ੍ਰਾਈਬ ਦੇ ਵਿੱਚ ਆਉਂਦੀਆਂ ਨੇ ਤੇ ਸਾਡੀ ਪੰਜਾਬ ਦੇ ਵਿੱਚ ਲਗਭਗ ਬਾ- ਅਹ ਜਿਹੜੀ ਆਬਾਦੀ ਹੈ ਇਸ ਟਾਈਮ ਤੇ ਛੱਬੀ ਸਤਾਈ ਲੱਖ ਆ ਔਰ ਸਾਡੀ ਇੰਨੀ ਜ਼ਿਆਦਾ ਮੈਜੋਰਟੀ ਆ ਇਹਨਾਂ ਸੱਤਾਂ ਦੀ। ਜੇਕਰ ਅਸੀਂ ਤੇਰਾਂ ਸੀਟਾਂ ਦੇ ਉੱਤੇ ਵੀ ਇੱਕ ਇੱਕ ਦੋ ਦੋ ਸੀਟਾਂ ਦੇ ਉੱਤੇ ਆਪਣੇ ਵਿਮੁਕਤ ਜਾਤੀਆਂ ਦੇ ਕਬੀਲਿਆਂ ਦੇ ਅ, ਬੰਦੇ ਵੀ ਖੜੇ ਕਰੀਏ ਤਾਂ ਉਹ ਮੇਰੇ ਖਿਆਲ ਆ ਵੀ ਦੂਜੀਆਂ ਅ, ਕੌਮਾਂ ਨੂੰ ਸਾਰੀਆਂ ਨੂੰ ਪਿੱਛੇ ਛੱਡ ਜਾਣਗੀਆਂ। ਸਾਡੀ ਇੰਨੀ ਜ਼ਿਆਦਾ ਵੋਟ ਆ, ਕਿਉਂਕਿ ਜਿੰਨੇ ਵੀ ਵੱਡੇ ਲੋਕ ਨੇ ਉਹ ਕਦੀ ਵੋਟ ਤੇ ਪਾਉਂਦੇ ਨਹੀਂਗੇ ਤੇ ਸਾਡੇ ਤੇ ਗਰੀਬ ਲੋਕ ਹੀ ਵੋਟ ਪਾਉਂਦੇ, ਇਹਨਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਨੇ। ਤੇ ਮੈਂ ਇਹ ਸਮਝਦਾ ਹਾਂ ਕਿ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਸਾਡੀਆਂ ਨੁਮਾਇੰਦਗੀਆਂ ਸਾਨੂੰ ਜਿਹੜਾ ਪਿੱਛੇ ਮਿਲੀਆਂ ਸੀ ਜਾਂ ਜਿਹੜੀਆਂ ਅੱਗੇ ਮਿਲਣ ਵਾਸਤੇ ਹੋ ਰਹੀਆਂ ਸੀ, ਉਹ ਇਹਨਾਂ ਨੇ ਬਿਲਕੁਲ ਬੰਦ ਕਰ ਦਿੱਤੀਆਂ ਨੇ। ਇਹਦੇ ਵਿੱਚ ਜਬ ਸਭ ਤੋਂ ਜਿਹੜਾ ਵੱਧ ਰੋਲ ਆ, ਇਹ ਸਾਡੇ ਰਾਜ ਸਭਾ ਦੇ ਮੈਂਬਰ ਨੇ ਸੰਦੀਪ ਪਾਠਕ, ਜਿਨ੍ਹਾਂ ਨੇ ਪੂਰੇ ਪੰਜਾਬ ਦੀ ਕਮਾਂਡ ਸੰਭਾਲੀ ਆ ਤੇ ਉਹਨਾਂ ਨੇ ਸਾਡੇ ਜਿਹੜੀ ਨੁਮਾਇੰਦਗੀ ਦੇਣੀ ਆ, ਜਿਸ ਤਰ੍ਹਾਂ ਸਾਡੇ ਸਟੇਟ ਦਾ ਚੇਅਰਮੈਨ ਹੋ ਗਿਆ, ਵਾਈਸ ਚੇਅਰਮੈਨ ਹੋ ਗਿਆ, ਕੋਈ ਡਾਇਰੈਕਟਰ ਹੋ ਗਿਆ, ਅਜੇ ਤੱਕ ਕੋਈ ਵੀ ਸਾਨੂੰ ਉੱਨਤੀ ਪਦ ਉੱਨਤੀ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ ਬਿਲਕੁਲ ਹੀ ਸਾਨੂੰ ਅੱਖਾਂ ਪਰੋਖ ਕਰਕੇ ਇਸ ਸਮਾਜ ਨੂੰ ਦਰਕਨਾਰ ਕੀਤਾ। ਉਹ ਤੇ ਸਮਝਦੇ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਲੋਕ ਰਹਿੰਦੇ ਹੀ ਨਹੀਂਗੇ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਜੇਕਰ ਤੁਸੀਂ ਸਾਨੂੰ ਭੁਲਾ ਦਿੱਤਾ ਤੇ ਇਹ ਸਾਡਾ ਸਮਾਜ ਸੜਕਾਂ ਤੇ ਉਤਰ ਆਊਗਾ ਤੇ ਬਹੁਤ ਹੀ ਮਾੜਾ ਹੋਊਗਾ। ਜੇਕਰ ਸਾਨੂੰ ਨਾਲ ਲੈ ਕੇ ਤੁਰਨਗੇ ਤੇ ਅਸੀਂ ਵੱਧ ਚੜ੍ਹ ਕੇ ਅਗਲੀਆਂ ਚੋਣਾਂ ਦੇ ਵਿੱਚ ਹਿੱਸਾ ਪਾਵਾਂਗੇ ਤੇ ਸਰਕਾਰ ਨਾਲ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।